ਪ੍ਰਧਾਨ ਜੀ, ਅੱਜ ਭਿੱਖੀ ਬਲਾਕ ਦੀ ਮੀਟਿੰਗ ਕਰੀ ਹੈ, ਕੀ ਕੀ ਮਸਲੇ ਸੀ?
ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੀ ਭਿੱਖੀ ਬਲਾਕ ਹੈ, ਉਹਦੀ 7 ਤਰੀਕ ਨੂੰ ਬਾਬਾ ਜੋਗੀ ਪੀਰਾਂ ਦੇ ਵਿੱਚ ਰੱਲੇ ਦੇ ਵਿੱਚ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਭਿੱਖੀ ਬਲਾਕ ਦੇ 19 ਪਿੰਡ ਆ ਜਿਹੜੇ ਉਹ ਹਾਜ਼ਰ ਹੋਏ ਨੇਗੇ। ਉਹਨਾਂ ਦੇ ਪ੍ਰਧਾਨ, ਜਨਰਲ ਸਕੱਤਰ, ਖਜ਼ਾਨਚੀ, ਜਿਹੜੇ ਕਮੇਟੀ ਮੈਂਬਰ ਹੈ, ਸਾਰੇ ਹਾਜ਼ਰ ਹੋ ਕੇ ਜਿਹੜਾ ਪਿਛਲਾ ਲੇਖਾ ਜੋਖਾ ਜਥੇਬੰਦੀ ਦੇ ਕੰਮਾਂ ਦਾ ਉਹ ਕੀਤਾ। ਉਸ ਤੋਂ ਬਾਅਦ ਜਿਹੜੀ ਆਉਣ ਵਾਲੀ 9 ਤਰੀਕ ਹੈ, ਜਾਣੀ ਕਿ ਪਰਸੋਂ, ਉਹਦੇ 'ਚ ਇੱਕ ਮਹਾਂ ਰੈਲੀ ਰੱਖੀ ਹੈ ਮੋਗੇ ਦੇ ਵਿੱਚ। ਉਹ ਰੈਲੀ ਦੀਆਂ ਤਿਆਰੀਆਂ ਕਰਾਈਆਂ, ਡਿਊਟੀਆਂ ਲਾਈਆਂ ਪ੍ਰਧਾਨਾਂ ਦੀਆਂ, ਸਕੱਤਰਾਂ ਦੀਆਂ, ਤੇ ਵੱਧ ਚੜ੍ਹ ਕੇ ਉਸ ਰੈਲੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਤੇ ਨਾਲ ਹੀ ਜਿਹੜੀ ਮੇਨ ਮੰਗ ਹੈ, ਉਸ ਨੂੰ ਉਭਾਰਨ ਦੇ ਵਾਸਤੇ ਜਿਹੜੀ ਕੇਂਦਰ ਸਰਕਾਰ ਨੇ ਤਿੰਨ ਕਾਨੂੰਨ ਪਿੱਛੇ ਦਿੱਲੀ ਦੇ ਵਿੱਚੋਂ ਆਪਾਂ ਰੱਦ ਕਰਾ ਕੇ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਹੈ ਜਿਹੜਾ ਖੁੱਲ੍ਹੀ ਮੰਡੀ ਵਾਲਾ, ਜਿਹੜੇ ਖਿਡਾਰੀ ਹੈ ਪ੍ਰਾਈਵੇਟ, ਉਹਨਾਂ ਨੂੰ ਮੰਡੀਆਂ 'ਚ ਵਾੜਨ ਵਾਲਾ, ਉਹ ਖਰੜਾ ਤਿਆਰ ਕਰਕੇ ਪੰਜਾਬ ਸਰਕਾਰ ਤੇ ਸਾਰੇ ਸੂਬਿਆਂ ਨੂੰ ਭੇਜਿਆ ਸੀਗਾ। ਉਸ ਦੇ ਵਿਰੋਧ ਵਜੋਂ ਤੇ ਨਾਲ ਹੀ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਧਰਨਾ ਚੱਲਦਾ ਕਿਸਾਨਾਂ ਦਾ, ਉਹਦੀਆਂ ਮੰਗਾਂ ਨੂੰ ਲੈ ਕੇ ਜਿੱਥੇ ਮੋਗੇ ਦੇ ਵਿੱਚ ਵੱਡੀ ਰੈਲੀ ਹੁੰਦੀ ਹੈ, ਉੱਥੇ ਨਾਲ ਹੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਲੋਕ ਜਿਹੜੇ ਦੱਸ ਦੇਣਗੇ ਵੀ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਉਹ ਕਿੰਨੇ ਤੰਗ ਹੈ ਕਰਜ਼ੇ ਤੋਂ ਆ ਕੇ, ਤੇ ਜਿਹੜੀਆਂ ਫਸਲਾਂ ਉਹਨਾਂ ਦੇ ਲੁੱਟੀਆਂ ਜਾਂਦੀਆਂ, ਉਹ ਕਿਵੇਂ ਲੁੱਟੀਆਂ ਜਾਂਦੀਆਂ ਮੰਡੀਆਂ ਦੇ ਵਿੱਚ। ਉਹ ਸਾਰਾ ਸੜਕਾਂ ਦੇ ਉੱਤੇ ਕਿਸਾਨ ਮਜ਼ਦੂਰ ਆ ਜਿਹੜੇ ਝੰਡੇ ਲੈ ਕੇ ਸਾਰੇ ਵਹੀਕਲ 9 ਤਰੀਕ ਨੂੰ ਮੋਗੇ ਨੂੰ ਜਾਂਦੀਆਂ ਸੜਕਾਂ ਸਾਰੀਆਂ ਭਰੀਆਂ ਹੋਣਗੀਆਂ। ਇਸ ਕਰਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਹ ਸਾਂਝਾ ਮਸਲਾ ਹੈਗਾ, ਹੁੰਬਾ ਹੰਭਾ ਕੇ ਕੇਰਾਂ ਮੋਗੇ ਵਾਲੀ ਮੰਡੀ 'ਚ ਪਹੁੰਚੋ ਤੇ ਜਿਹੜਾ ਕਿਸਾਨਾਂ ਦੇ ਉੱਤੇ ਰੋਜ਼ ਮਰਾਉਣ ਦੀਆਂ ਲੜਾਈਆਂ ਨੂੰ ਲੈ ਕੇ ਕਿਸਾਨ ਮਜ਼ਦੂਰ ਜਥੇਬੰਦੀਆਂ ਲੜਦੀਆਂ ਨੇ, ਉਹਨਾਂ ਦੇ ਵਿੱਚ ਆਪਾਂ ਹੋਰ ਵਾਧਾ ਕਰੀਏ ਤੇ ਆਹ ਜਿਹੜਾ ਕੁਹਾੜਾ ਸਿਰ ਦੇ ਵਿੱਚ ਕੇਂਦਰ ਸਰਕਾਰ ਨੇ ਮਾਰਿਆ, ਇਸ ਨੂੰ ਮੋੜ ਕੇ ਆਪਾਂ ਮੋਦੀ ਦੇ ਸਰਕਾਰ ਦੇ ਗਲ ਦੇ ਵਿੱਚ ਥੁੰਨੀਏ। ਇਸ ਕਰਕੇ ਸਾਰੀਆਂ ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਵੀਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ 9 ਤਰੀਕ ਨੂੰ ਵੱਧ ਤੋਂ ਵੱਧ ਆਪਾਂ ਮੋਗੇ ਰੈਲੀ ਦੇ ਵਿੱਚ ਸ਼ਾਮਲ ਹੋਈਏ।